ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਇੱਕ ਵਾਰ ਫੇਰ ਤੁਹਾਡਾ ਸਵਾਗਤ ਕਰਦੇ ਹਾਂ। ਸੋ ਅੱਜ ਤੁਹਾਨੂੰ ਅਸੀਂ ਮਿਲਾਉਣੇ ਆ ਇੱਕ ਸਰਦਾਰ ਜੀ ਨਾਲ, ਜਿਸ ਵੱਲੋਂ ਇੱਕ ਸਟਾਲ ਜਿਹੜੀ ਆ ਉਹ ਲਗਾਈ ਜਾਂਦੀ ਹੈ। ਟੇਸਟ ਦੀ ਗੱਲ ਕਰ ਲਈਏ ਤਾਂ ਲਾਜਵਾਬ ਚੀਜ਼ਾਂ ਨੇ, ਨਾਲ ਹੀ ਗੱਲ ਕਰ ਲਈਏ ਜਿੱਦਾਂ ਚਾਵਲ ਨੇ ਤੇ ਨਾਲ ਕੜ੍ਹੀ ਹੈ ਤੇ ਨਾਲ ਜਿਹੜੇ ਛੋਲੇ ਤੇ ਨਾਲ ਜਿਹੜੇ ਰਾਜਮਾ ਇਹਨਾਂ ਵੱਲੋਂ ਤਿਆਰ ਕੀਤੇ ਜਾਂਦੇ, ਤੇ ਚਾਟੀ ਦੀ ਜਿਹੜੀ ਲੱਸੀ ਹੈ ਬਹੁਤ ਜ਼ਿਆਦਾ ਜਿਹੜੀ ਫੇਮਸ ਇਹਨਾਂ ਦੀ ਲੱਸੀ ਹੈ। ਐਡਰੈਸ ਤੁਹਾਨੂੰ ਦੱਸਦੇ ਹਾਂ ਕਿ ਜਿਹੜੀਆਂ ਕਚਹਿਰੀਆਂ ਨੇ, ਜਿਹੜੀਆਂ ਕਚਹਿਰੀਆਂ ਦੇ ਬੈਕ ਸਾਈਡ ਬਿਲਕੁਲ ਪਾਰਕਿੰਗ ਦੇ ਨਾਲ ਜਿਹੜੀ ਇਹਨਾਂ ਵੱਲੋਂ ਜਿਹੜੀ ਸਟਾਲ ਹੈ ਉਹ ਲਗਾਈ ਜਾਂਦੀ ਹੈ। ਸਰਦਾਰ ਜੀ ਨਾਲ ਤੁਹਾਡੀ ਗੱਲਬਾਤ ਕਰਾਉਣੇ ਆ। ਇਹਨਾਂ ਦਾ ਜਿਹੜਾ ਜਾਇਕਾ ਹੈ ਬਿਲਕੁਲ ਕਮਾਲ ਦਾ ਹੈ, ਲਾਜਵਾਬ ਇਹਨਾਂ ਦਾ ਤਰੀਕਾ ਹੈ। ਜੇ ਬਣਾਉਣ ਦੀ ਗੱਲ ਕਰ ਲਈਏ ਤਾਂ ਲਾਜਵਾਬ ਇਹਨਾਂ ਵੱਲੋਂ ਜਿਹੜੀ ਤਕਨੀਕ ਦੇ ਨਾਲ ਜਿਹੜੀ ਚੀਜ਼ ਆ ਉਹ ਤਿਆਰ ਕੀਤੀ ਜਾਂਦੀ ਹੈ। ਚਾਟੀ ਦੀ ਲੱਸੀ ਹੈ, ਪੂਰੀ ਤਰ੍ਹਾਂ ਜਿਹੜਾ ਦੁੱਧ ਨੂੰ ਕਾੜ ਕੇ ਚਾਟੀ ਦੀ ਲੱਸੀ ਜਿਹੜੀ ਉਹ ਤਿਆਰ ਕੀਤੀ ਜਾਂਦੀ ਹੈ। ਤੇ ਲੱਸੀ ਦੀ ਅਸੀਂ ਗੱਲ ਕਰ ਲਈਏ ਤਾਂ ਜਿਹੜੀ ਬਹੁਤ ਜ਼ਿਆਦਾ ਗਾੜ੍ਹੀ ਹੈ ਲੱਸੀ ਦੀ ਥਿਕਨੈਸ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਜਿਹੜੀ ਗਾੜ੍ਹੀ ਲੱਸੀ ਹੈ, ਤੇ ਕੀਮਤ ਬਿਲਕੁਲ ਜਿਹੜੀ ਹੈ ਉਹ ਜਮਾ ਜਾਇਜ਼ ਆ। ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਥਾਲੀ ਹੈ, ਇੱਕ ਪੂਰੀ ਥਾਲੀ ਤੁਹਾਨੂੰ 40 ਰੁਪਏ ਵਿੱਚ ਤਿਆਰ ਮਿਲੂਗੀ। ਤੁਸੀਂ ਆਉਂਦੇ ਹੋ, ਟੇਸਟ ਤੁਸੀਂ ਜ਼ਰੂਰ ਕਰਕੇ ਜਾਇਓ। ਬਾਈ ਨਾਲ ਗੱਲਬਾਤ ਕਰਦੇ ਹਾਂ, ਸਰਦਾਰ ਜੀ ਸਾਡੇ ਨਾਲ ਮੌਜੂਦ ਨੇ। ਸਰਦਾਰ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਭਾਜੀ, ਠੀਕ ਠਾਕ ਹੋ?
ਬਹੁਤ ਬਹੁਤ ਵਧੀਆ ਜੀ, ਬਹੁਤ ਵਧੀਆ।
ਕੀ ਨਾਮ ਆ ਭਾਜੀ, ਪਹਿਲਾਂ ਨਾਮ ਦੱਸੋ ਜੀ।
ਮੇਰਾ ਨਾਮ ਰਤਨ ਸਿੰਘ ਹੈ ਜੀ।
ਰਤਨ ਸਿੰਘ ਜੀ। ਰਤਨ ਸਿੰਘ ਜੀ, ਕਿੰਨੇ ਸਮੇਂ ਤੋਂ ਤੁਸੀਂ ਜਿਹੜੀ ਸਟਾਲ ਇੱਥੇ ਲਗਾ ਰਹੇ ਹੋ?
ਹਾਂਜੀ, ਮੈਨੂੰ ਤਕਰੀਬਨ ਜੀ ਹੋ ਗਏ ਨੇ 5 ਸਾਲ।
5 ਸਾਲ ਤੁਹਾਨੂੰ ਹੋ ਚੁੱਕੇ ਨੇ।
ਹੂੰ।
ਤੇ ਕਿਹੜੀ ਕਿਹੜੀ ਆਈਟਮ ਤੁਸੀਂ ਮੰਨ ਕੇ ਚਲੋ ਬਣਾ ਕੇ ਲੈ ਕੇ ਆਉਣੇ ਹੋ, ਘਰ ਤੋਂ ਤਿਆਰ ਕਰਕੇ ਲੈ ਕੇ ਆਉਂਦੇ ਹੋ?
ਹਾਂਜੀ ਹਾਂਜੀ, ਸਾਰਾ ਘਰ ਤੋਂ ਤਿਆਰ ਹੋ ਕੇ ਆਉਂਦਾ।
ਤੇ ਭਾਜੀ ਕੀ ਕੀ ਆਪਣੇ ਕੋਲ ਹੁੰਦਾ?
ਆਪਣੇ ਕੋਲ ਛੋਲੇ ਚਾਵਲ, ਕੜ੍ਹੀ ਚਾਵਲ, ਰਾਜਮਾਂਹ ਚਾਵਲ, ਲੱਸੀ, ਮਿੱਠੀ ਲੱਸੀ, ਬਸ ਇਹ ਚੀਜ਼ਾਂ ਹੁੰਦੀਆਂ।
ਭਾਜੀ ਇਹ ਜਿਹੜੀਆਂ ਸਾਰੀਆਂ ਵੈਰਾਈਟੀ ਨੇ ਤੁਹਾਡੇ ਕੋਲੇ, ਤੇ ਇਹ ਸਾਰੀਆਂ ਘਰ ਵੱਲੋਂ ਤਿਆਰ ਕਰਕੇ ਲੈ ਕੇ ਆਉਂਦੇ ਹੋ?
ਹਾਂਜੀ ਹਾਂਜੀ, ਸਾਰਾ।
ਤੇ ਭਾਜੀ ਕਿੰਨੇ ਸਾਲ ਹੋ ਗਏ ਤੁਹਾਨੂੰ ਇੱਥੇ ਆ ਕੇ ਜਿਹੜਾ ਸਟਾਲ ਲਗਾਉਂਦਿਆਂ ਨੂੰ?
ਇਹ ਤਕਰੀਬਨ ਪੰਜਵਾਂ ਸਾਲ ਚੱਲ ਰਿਹਾ ਜੀ, ਪੰਜਵਾਂ ਸਾਲ ਚੱਲ ਰਿਹਾ।
ਪੰਜਵਾਂ ਸਾਲ ਚੱਲ ਰਿਹਾ। ਤੇ ਭਾਜੀ ਕਸਟਮਰ ਦੀ ਗੱਲ ਕਰ ਲਈਏ, ਕਸਟਮਰ ਦੀ ਕਿੰਨੀ ਕੁ ਭੀੜ ਰਹਿੰਦੀ ਹੈ?
ਪਹਿਲਾਂ ਜੀ ਦੇਖੋ, ਜਦੋਂ ਕਚਹਿਰੀਆਂ ਖੁੱਲ੍ਹੀਆਂ ਹੁੰਦੀਆਂ ਸੀ, ਗੇਟ ਖੁੱਲ੍ਹਾ ਹੁੰਦਾ ਸੀ, ਤਾਂ ਮੈਂ 2:30 ਵਜੇ ਵਿਹਲਾ ਹੋ ਜਾਂਦਾ ਸੀ, ਇੰਨੀ ਭੀੜ ਹੁੰਦੀ ਸੀ। ਅਤੇ ਹੁਣ ਜਦੋਂ ਗੇਟ ਬੰਦ ਹੋਇਆ, ਚਲੋ ਕੰਮ ਥੋੜ੍ਹਾ ਘੱਟ ਹੈ, ਪਰ ਫਿਰ ਵੀ ਜਿਹੜੇ ਪੁਰਾਣੇ ਗਾਹਕ ਲੱਗੇ ਹੋਏ ਨੇ, ਪਰ ਕੰਮ ਚੱਲ ਰਿਹਾ ਵਧੀਆ।
ਤੇ ਭਾਜੀ ਕੀ ਕੀ ਬਣਾ ਕੇ ਸਾਨੂੰ ਥੋੜਾ ਦਿਖਾਓਗੇ, ਕੀ ਕੀ ਤੁਸੀਂ ਬਣਾ ਕੇ ਜਿਹੜਾ ਘਰ ਤੋਂ ਲੈ ਕੇ ਆਉਣੇ ਹੋ? ਸਵੇਰ ਦੀ ਗੱਲ ਕਰ ਲਈਏ, ਕਿੰਨੇ ਵਜੇ ਫਿਰ ਉੱਠ ਕੇ ਜਿਹੜਾ ਕੰਮਕਾਰ ਸ਼ੁਰੂ ਹੋ ਜਾਂਦਾ?
6 ਵਜੇ ਤੋਂ ਉੱਠਣਾ ਪੈਂਦਾ ਜੀ ਤਕਰੀਬਨ।
ਤੇ ਭਾਜੀ ਜਿਹੜੀ ਸਾਰੀ ਤੁਸੀਂ ਆਈਟਮ ਆ, ਜਿੱਦਾਂ ਰਾਜਮਾ ਚਾਵਲ ਨੇ, ਕੜ੍ਹੀ ਆ ਤੇ ਨਾਲ ਜਿਹੜੇ ਛੋਲੇ ਨੇ, ਇਹ ਸਾਰੀ ਚੀਜ਼ ਤੁਹਾਡੇ ਆਪਣੇ ਵੱਲੋਂ ਤਿਆਰ ਕੀਤੀ ਜਾਂਦੀ ਹੈ?
ਹਾਂ ਹਾਂਜੀ, ਸਭ ਆਪਣਾ, ਸਭ ਆਪਣਾ,
ਤੇ ਭਾਜੀ ਟੇਸਟ ਦੀ ਗੱਲ ਕਰ ਲਈਏ, ਲੋਕਾਂ ਵੱਲੋਂ ਕਿਹੋ ਜਿਹਾ ਰਿਸਪੌਂਸ ਆਉਂਦਾ?
ਸਭ ਪੋਜ਼ੀਟਿਵ ਹੀ ਹੈ ਜੀ, ਸਭ ਚੰਗਾ ਹੀ ਕਹਿੰਦੇ ਆ, ਠੀਕ ਹੈ।
ਤੇ ਰਤਨ ਜੀ ਕੁਆਲਿਟੀ ਦੀ ਗੱਲ ਕਰ ਲਈਏ, ਫਿਰ ਕਸਟਮਰ ਨੂੰ ਕੁਆਲਿਟੀ ਆਪਾਂ ਕਿੱਦਾਂ ਹੀ ਦਿੰਦੇ ਆ?
ਹਾਂਜੀ ਹਾਂਜੀ। ਕੁਆਲਿਟੀ ਭਾਜੀ ਜਿਵੇਂ ਆਪਾਂ ਘਰ ਦਾ ਖਾਣਾ ਖਾਂਦੇ ਹਾਂ ਨਾ, ਉਹ ਹਿਸਾਬ ਹੈ। ਆਪਾਂ ਸਮਝੋ ਇੱਥੇ ਖਾ ਕੇ ਆਪਾਂ ਜਾ ਰਹੇ ਹਾਂ ਤਾਂ ਸਭ ਘਰ ਦਾ ਹੀ ਹੈ।
ਅੱਛਾ, ਜੋ ਮੰਨ ਕੇ ਚੱਲੋ ਤੁਸੀਂ ਜਿੱਦਾਂ ਆਪਾਂ ਘਰੇ ਖਾਣਾ ਖਾਂਦੇ ਹਾਂ ਤਾਂ ਬਿਲਕੁਲ ਘਰ ਵਰਗਾ ਜਿਹੜਾ ਟੇਸਟ ਆ ਉਹ ਕਸਟਮਰ ਨੂੰ ਮਿਲਣ ਵਾਲਾ ਇੱਥੇ।
ਕੀ ਪਾਣਾ? ਹਾਂਜੀ ਹਾਂਜੀ, ਪੂਰਾ ਪੂਰਾ।
ਤੇ ਭਾਜੀ ਕੀਮਤ ਦੀ ਗੱਲ ਕਰ ਲਈਏ ਤਾਂ ਕਿੰਨੀ ਜਿਹੜੀ ਕੀਮਤ ਆ ਉਹ ਪਲੇਟ ਦੀ ਰੱਖੀ ਗਈ ਹੈ?
ਕੀਮਤ ਭਾਜੀ ਹਾਫ ਪਲੇਟ 25 ਦੀ ਹੈ ਅਤੇ ਫੁੱਲ ਪਲੇਟ 40 ਦੀ ਹੈ।
ਫੁੱਲ ਪਲੇਟ 40 ਦੀ ਹੈ। ਭਾਜੀ ਟਾਈਮਿੰਗ ਕੀ ਹੈ ਆਪਣੀ? ਟਾਈਮਿੰਗ ਦੀ ਆਪਾਂ ਗੱਲ ਕਰ ਲਈਏ, ਕਿੰਨੇ ਵਜੇ ਤੁਸੀਂ ਇੱਥੇ ਆ ਜਾਂਦੇ ਹੋ?
ਸਰ 11 ਕੁ ਵਜੇ ਪਹੁੰਚ ਜੀਦਾ, 11, 11:30, ਅਤੇ ਸ਼ਾਮੀ 5 ਵਜੇ ਤੱਕ।
ਕਿਸੇ ਦਿਨ ਆਫ ਵੀ ਹੁੰਦਾ, ਕਿਸੇ ਦਿਨ ਤੁਸੀਂ ਛੁੱਟੀ ਵੀ ਕਰਦੇ ਹੋ?
ਹਾਂਜੀ, ਸੈਟਰਡੇ ਸੰਡੇ ਜਦੋਂ ਜਿਵੇਂ ਬੈਂਕਿੰਗਸ ਦਾ ਹਿਸਾਬ ਹੁੰਦਾ ਨਾ, ਜਿਵੇਂ ਬੈਂਕ ਸੈਕਿੰਡ ਸੈਟਰਡੇ ਬੰਦ ਹੁੰਦਾ, ਫੋਰਥ ਬੰਦ ਹੁੰਦਾ, ਉੱਦਾਂ ਹੀ ਕੋਰਟ ਬੰਦ ਹੁੰਦੀਆਂ ਨੇ, ਉਸ ਹਿਸਾਬ ਨਾਲ ਫਿਰ ਆਪਾਂ ਬੰਦ ਰੱਖੇ।
ਸੈਟਰਡੇ ਸੰਡੇ ਛੁੱਟੀ ਹੁੰਦੀ ਹੈ।
ਫੁੱਲ ਚਾਵਲ ਇੱਕ ਹੋਰ ਲਈਓ।
ਕੀ ਪਾਣਾ?
ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਜਿਹੜੀ ਬਾਈ ਜੀ ਕੋਲ ਭੀੜ ਆ ਉਹ ਲੱਗੀ ਹੋਈ ਆ। ਸਰਦਾਰ ਸਾਹਿਬ ਜਿਹੜਾ ਆਪਣਾ ਨਾਲ ਨਾਲ ਕੰਮ ਵੀ ਕਰ ਰਹੇ ਆ ਤੇ ਨਾਲ ਨਾਲ ਜਿਹੜੀ ਸਾਡੇ ਨਾਲ ਗੱਲਬਾਤ ਵੀ ਉਹ ਕਰ ਰਹੇ ਆ। ਤੇ ਬਾਈ ਜੀ ਦੇ ਟੇਸਟ ਦੀ ਗੱਲ ਕਰ ਲਈਏ ਤਾਂ ਲਾਜਵਾਬ ਟੇਸਟ ਹੈ।
ਚਟਨੀ ਪਾਣੀ? ਚਟਨੀ ਚਟਨੀ ਚਟਨੀ
ਤੇ ਨਾਲ ਹੀ ਤੁਹਾਨੂੰ ਇਹ ਦੱਸ ਦਿੰਦੇ ਆ ਕਿ ਜਿਹੜਾ ਸੈਟਰਡੇ ਸੰਡੇ ਆ ਉਹ ਆਫ ਹੁੰਦਾ। ਟਾਈਮਿੰਗ ਦੀ ਗੱਲ ਕਰਦੇ ਆ ਤਾਂ ਸਵੇਰ 11 ਵਜੇ ਤੋਂ ਲੈ ਕੇ ਸ਼ਾਮ ਦੇ 4 ਵਜੇ ਤੱਕ ਤੁਸੀਂ ਆ ਸਕਦੇ ਹੋ ਤੇ ਆ ਕੇ ਜਿਹੜਾ ਟੇਸਟ ਹੈ ਉਹ ਤੁਸੀਂ ਟੇਸਟ ਇੱਥੇ ਕਰ ਸਕਦੇ ਹੋ। ਬਾਈ ਜੀ ਦੇ ਕੜ੍ਹੀ ਚੌਲ ਜਿਹੜੇ ਸਭ ਤੋਂ ਜ਼ਿਆਦਾ ਮਸ਼ਹੂਰ ਨੇ, ਨਾਲ ਹੀ ਅਸੀਂ ਛੋਲਿਆਂ ਦੀ ਗੱਲ ਕਰ ਲਈਏ, ਬਾਈ ਜੀ ਦੇ ਛੋਲੇ ਤੇ ਚਾਵਲ ਉਹ ਸਭ ਤੋਂ ਜ਼ਿਆਦਾ ਜਿਹੜੇ ਮਸ਼ਹੂਰ ਨੇ, ਤੇ ਨਾਲ ਚਾਟੀ ਦੀ ਲੱਸੀ ਜਿਹੜੀ ਬਾਈ ਜੀ ਵੱਲੋਂ ਖੁਦ ਘਰ ਤਿਆਰ ਕੀਤੀ ਜਾਂਦੀ ਹੈ। ਸਾਰੀ ਆਈਟਮ ਦੀ ਗੱਲ ਕਰ ਲਈਏ ਤਾਂ ਜਿਹੜੀ ਸਾਰੀ ਆਈਟਮ ਆ ਉਹ ਘਰ ਵੱਲੋਂ ਜਿਹੜੀ ਤਿਆਰ ਕਰਕੇ ਇੱਥੇ ਲਿਆਂਦੀ ਜਾਂਦੀ ਹੈ।
ਕੀ ਪਾਣਾ?
ਮੈਂ ਜਦੋਂ ਆਉਂਦਾ ਕਹਿੰਦਾ ਰਾਜਮਾ ਚਾਵਲ ਵਧੀਆ।
11 ਵਜੇ ਤੋਂ ਲੈ ਕੇ 4 ਵਜੇ ਤੱਕ ਦੀ ਜਿਹੜੀ ਟਾਈਮਿੰਗ ਹੈ, ਤੇ ਬਾਈ ਜੀ ਵੱਲੋਂ ਜਿਹੜਾ ਪੂਰਾ ਦੁੱਧ ਨੂੰ ਕਾੜ ਕੇ, ਜਿਹੜਾ ਆਪਣਾ ਦੁੱਧ ਘਰ ਦਾ ਦੁੱਧ ਹੁੰਦਾ ਹੈ ਉਸ ਨੂੰ ਕਾੜ ਕੇ ਜਿਹੜੀ ਲੱਸੀ ਹੈ ਉਹ ਤਿਆਰ ਕੀਤੀ ਜਾਂਦੀ ਹੈ। ਤੇ ਲੱਸੀ ਵਿੱਚ ਤੁਹਾਨੂੰ ਅਲੱਗ-ਅਲੱਗ ਜਿਹੜੇ ਫਲੇਵਰ ਆ ਉਹ ਮਿਲ ਜਾਣਗੇ।
ਕੜੀ ਪਾਣੀ।
ਮਿੱਠੀ ਲੱਸੀ ਵੀ ਤੁਹਾਨੂੰ, ਸਵੀਟ ਲੱਸੀ ਵੀ ਜਿਹੜੀ ਮਿਲ ਸਕਦੀ ਹੈ ਤੇ ਨਾਲ ਜਿਹੜੀ ਹੈ ਨਮਕੀਨ ਲੱਸੀ ਤੁਹਾਨੂੰ ਮਿਲ ਸਕਦੀ। ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਜਿਹੜੇ ਕਸਟਮਰ ਦੀ ਇੱਥੇ ਭੀੜ ਹੈ ਜਿਹੜੀ ਲਗਾਤਾਰ ਉਹ ਲੱਗੀ ਹੋਈ ਹੈ। ਬਾਈ ਜੀ ਕਿੰਨੀ ਪਲੇਟ ਫਿਰ ਸੇਲ ਕਰ ਦਿੰਦੇ ਹੋ ਪੂਰੇ ਦਿਨ ਦੇ ਵਿੱਚ?
ਪੂਰੇ ਦਿਨ ਦੇ ਵਿੱਚ ਕਿੰਨੀ ਪਲੇਟ ਸੇਲ ਕਰ ਦਿੰਦੇ ਹੋ?
100, 125, ਕਦੇ 150 ਵੀ ਹੋ ਜਾਂਦੀ ਹੈ।
ਕਦੇ 150 ਵੀ ਹੋ ਜਾਂਦੀ ਹੈ।
ਹਾਂਜੀ ਹਾਂਜੀ।
ਅੱਛਾ, ਤੋ ਜਿੱਦਾਂ ਕਸਟਮਰ ਤੁਹਾਡੇ ਕੋਲ ਕੋਈ ਖਾਣਾ ਖਾ ਕੇ ਜਾਂਦਾ, ਫਿਰ ਰਿਸਪੌਂਸ ਕੀ ਆਉਂਦਾ ਕਸਟਮਰ ਦਾ?
ਵੈਸੇ ਮੋਸਟਲੀ ਕਸਟਮਰ ਡੇਲੀ ਵਾਲੇ ਨੇ, ਹੁਣ ਚੰਗਾ ਲੱਗਦਾ ਤਾਂ ਹੀ ਆਉਂਦੇ ਨੇ। ਬਾਕੀ ਸਾਰੇ ਵੱਲੋਂ ਪੋਜ਼ੀਟਿਵ ਰਿਸਪੌਂਸ ਹੈ, ਕੋਈ ਐਸਾ ਨਹੀਂ ਕਿ ਨੈਗੇਟਿਵ ਹੋਵੇ।
ਸੋ ਜੇ ਤੁਸੀਂ ਵੀ ਤੁਹਾਨੂੰ ਕਦੇ ਭੁੱਖ ਲੱਗੀ ਹੈ, ਕਚਹਿਰੀਆਂ ਤੁਸੀਂ ਆਏ ਹੋ, ਤਾਂ ਬਾਈ ਜੀ ਬੈਕ ਸਾਈਡ ਕਚਹਿਰੀਆਂ ਦੇ ਖੜਦੇ ਆ, ਪਾਰਕਿੰਗ ਦੇ ਬਿਲਕੁਲ ਨਾਲ ਹੈ।
ਆਓ
ਐਡਰੈਸ ਤੁਹਾਨੂੰ ਮੈਂ ਦੱਸ ਦਿੰਦਾ, ਰਤਨ ਜੀ ਨਾਮ ਇਹਨਾਂ ਦਾ, ਇਹਨਾਂ ਵੱਲੋਂ ਇੱਕ ਸਟਾਲ ਲਗਾਈ ਜਾਂਦੀ ਹੈ। ਆ ਕੇ ਤੁਸੀਂ ਟੇਸਟ ਜ਼ਰੂਰ ਕਰ ਸਕਦੇ ਹੋ ਇੱਕ ਵਾਰ। ਹਾਫ ਜਿਹੜੀ ਪਲੇਟ ਆ ਉਹ 25 ਰੁਪਏ ਦੀ ਹੈ ਤੇ ਫੁੱਲ ਪਲੇਟ ਦੀ ਅਸੀਂ ਗੱਲ ਕਰ ਲਈਏ ਤਾਂ 40 ਰੁਪਏ ਦੀ ਪਲੇਟ ਹੈ। ਆਈਟਮ ਤੁਹਾਨੂੰ ਕਿਹੜੀ ਕਿਹੜੀ ਮਿਲ ਰਹੀ ਹੈ ਇੱਥੇ, ਤਾਂ ਤੁਹਾਨੂੰ ਦੱਸ ਦਿੰਦੇ ਆ ਕਿ ਚਾਵਲ ਨੇ, ਚਾਵਲ ਦੇ ਨਾਲ ਤੁਹਾਨੂੰ ਕੜ੍ਹੀ ਮਿਲ ਸਕਦੀ ਹੈ ਤੇ ਨਾਲ ਰਾਜਮਾ ਜਿਹੜੇ ਮਿਲਦੇ ਆ, ਨਾਲ ਹੀ ਛੋਲਿਆਂ ਦੀ ਅਸੀਂ ਗੱਲ ਕਰ ਲਈਏ ਤੇ ਨਾਲ ਮਸ਼ਹੂਰ ਜਿਹੜੀ ਇਹਨਾਂ ਦੀ ਹੈ ਚਾਟੀ ਦੀ ਲੱਸੀ। ਭਾਜੀ, ਚਾਟੀ ਦੀ ਲੱਸੀ ਦਾ ਜਿਹੜਾ ਗਲਾਸ ਉਹ ਕਿੰਨੇ ਰੁਪਏ ਦਾ?
ਬਾਈ, ਛੋਟਾ ਗਲਾਸ 10 ਦਾ, ਵੱਡਾ 20 ਦਾ।
ਛੋਟਾ ਗਲਾਸ ਜਿਹੜਾ ਚਾਟੀ ਦੀ ਲੱਸੀ ਦਾ ਉਹ 10 ਰੁਪਏ ਦਾ ਤੇ ਜਿਹੜੇ ਵੱਡੇ ਗਲਾਸ ਦੀ ਕੀਮਤ ਆ ਉਹ 20 ਰੁਪਏ ਦੀ ਹੈ। ਤੁਸੀਂ ਆ ਕੇ ਇੱਕ ਵਾਰ ਜਿਹੜਾ ਟੇਸਟ ਆ ਜ਼ਰੂਰ ਕਰ ਸਕਦੇ ਹੋ। ਰਤਨ ਜੀ ਦੇ ਹੱਥਾਂ ਵਿੱਚ ਜਾਦੂ ਹੈ ਇੱਕ ਜਿਹੜਾ ਜਾਦੂ। ਭਾਜੀ, ਕਿੱਦਾਂ ਇਹ ਮਨ ਦੇ ਵਿੱਚ ਆਇਆ ਵੀ ਜਿਹੜੀ ਇਹ ਸਟਾਲ ਲਗਾਈ ਜਾਵੇ?
ਬਈ ਪਹਿਲਾਂ ਆਪਣਾ ਕੰਮ ਠੀਕ ਠਾਕ ਸੀ, ਆਪਾਂ ਗਿੱਲ ਚੌਂਕ ਕੰਮ ਕਰਦੇ ਸੀਗੇ। ਫਿਰ ਜਦੋਂ ਘਰ ਦੇ ਹਾਲਾਤ ਥੋੜ੍ਹੇ ਖਰਾਬ ਹੋਏ, ਫਿਰ ਆਪਾਂ ਇਹ ਸੋਚਿਆ ਵੀ ਆਹ ਕੰਮ ਕੀਤਾ ਜਾਵੇ। ਪਹਿਲਾਂ ਪਹਿਲਾਂ ਪਰੇਸ਼ਾਨੀਆਂ ਤਾਂ ਹੋਈਆਂ, ਬਟ ਚਲੋ ਇੱਕ ਸੈੱਟ ਹੋ ਗਿਆ ਹੌਲੀ ਹੌਲੀ ਕਰਕੇ। ਹੁਣ ਆਪਣਾ ਥੋੜ੍ਹਾ ਨਾਮ ਹੈ, ਕੰਮ ਚੱਲ ਰਿਹਾ।
ਤੇ ਲੋਕ ਇੱਥੋਂ ਦੇ ਆਸ-ਪਾਸ ਦੇ ਲੋਕ ਵੀ ਕਹਿੰਦੇ ਨੇ ਕਿ ਰਤਨ ਜੀ ਦੇ ਹੱਥਾਂ ਦੇ ਵਿੱਚ ਜਾਦੂ ਹੈ। ਇਹ ਬਾਈ ਜੀ ਗੱਲ ਸੱਚੀ ਹੈ ਫਿਰ?
ਇਹ ਤਾਂ ਸਰ ਕਸਟਮਰ ਦੱਸ ਸਕਦੇ, ਮੈਂ ਤਾਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਦਾ ਬਈ ਸਹੀ ਬਣੇ। ਬਾਕੀ ਤਾਂ ਕਸਟਮਰ ਦਾ ਵਿਊ ਚਾਹੀਦਾ ਆਪਾਂ ਨੂੰ।
ਭਾਜੀ, ਇਹ ਸਾਰੀ ਚੀਜ਼ ਫਿਰ ਤੁਹਾਨੂੰ ਪਹਿਲਾਂ ਹੀ ਬਣਾਉਣੀ ਆਉਂਦੀ ਸੀ ਜਾਂ ਤੁਸੀਂ ਬਾਅਦ ਵਿੱਚ ਸਿੱਖੇ ਹੋ?
ਨਹੀਂ ਨਹੀਂ, ਮੈਨੂੰ ਤਾਂ ਪਹਿਲਾਂ ਹੀ ਚਾਹ ਬਣਾਉਣੀ ਵੀ ਨਹੀਂ ਆਉਂਦੀ ਸੀ। ਪਹਿਲਾਂ ਵਾਈਫ ਨਾਲ ਹੈਲਪ ਕਰਦੇ ਸੀ ਮੇਰੇ, ਤੇ ਹੌਲੀ ਹੌਲੀ ਉਹਨਾਂ ਨੇ ਮੈਨੂੰ ਸਿਖਾਇਆ ਤੇ ਫਿਰ ਹੁਣ ਮੈਂ ਆਪ ਹੀ ਬਣਾਉਂਦਾ।
ਤੇ ਹੁਣ ਵਾਈਫ ਹੈਲਪ ਕਰਦੇ ਆ ਕਿ ਹੁਣ ਜਿਹੜਾ ਇਕੱਲੇ ਵੱਲੋਂ ਹੀ ਤੁਸੀਂ ਬਣਾਇਆ ਜਾਂਦਾ?
ਨਹੀਂ, ਹੁਣ ਮੈਂ ਇਕੱਲਾ ਹੀ ਹਾਂ, ਵਾਈਫ ਜੌਬ ਕਰਦੇ ਨੇ ਤੇ ਹੁਣ ਮੈਂ ਇਕੱਲਾ ਹੀ ਬਣਾਉਂਦਾ।
ਅੱਛਾ, ਵਾਈਫ ਨਾਲ ਜੌਬ ਕਰਦੇ ਨੇ। ਤੇ ਭਾਜੀ ਫਿਰ ਕਦੇ ਤਾਨਾ ਜਿਹਾ ਨਹੀਂ ਵੱਜਿਆ ਉਹਨਾਂ ਵੱਲੋਂ, ਵਾਈਫ ਵੱਲੋਂ ਵੀ ਕਿ ਤੁਸੀਂ ਮੈਂ ਜੌਬ ਕਰਦੀ ਆ ਤੇ ਤੁਸੀਂ ਜਾ ਕੇ ਰੇਹੜੀ ਲਗਾਉਂਦੇ ਹੋ?
ਨਹੀਂ, ਇੱਦਾਂ ਦਾ ਕੋਈ ਗੱਲ ਨਹੀਂ, ਵਾਈਫ ਪੂਰੀ ਸਪੋਰਟੇਬਲ ਆ, ਕੋਈ ਐਸੀ ਗੱਲ ਨਹੀਂ। ਘਰ ਵੱਲੋਂ ਪੂਰੀ ਹੈਲਪ ਆ, ਬਾਕੀ ਠੀਕ ਆ, ਓਕੇ ਓਕੇ।
ਅੱਛਾ, ਉਹਨਾਂ ਵੱਲੋਂ ਜਿਹੜੀ ਪੂਰੀ ਹੈਲਪ ਤੁਹਾਨੂੰ ਕੀਤੀ ਜਾਂਦੀ ਹੈ।
ਹਾਂਜੀ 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 ਹਾਂਜੀ।
ਤੇ ਬਾਈ ਜੀ ਕਈ ਵਾਰ ਰਿਸ਼ਤੇਦਾਰ ਹੁੰਦੇ ਆ, ਰਿਸ਼ਤੇਦਾਰ ਬੜੇ ਲੱਤਾਂ ਖਿੱਚਣ ਵਾਲੇ ਹੁੰਦੇ ਆ, ਉਹ ਇਹ ਗੱਲ ਕਹਿ ਦਿੰਦੇ ਆ ਕਿ ਸਾਡੀ ਜਿਹੜੀ ਕੁੜੀ ਆ ਉਹ ਤਾਂ ਜੌਬ ਕਰਦੀ ਹੈ ਤੇ ਤੁਸੀਂ ਇੱਕ ਜਾ ਕੇ ਜਿਹੜੀ ਰੇਹੜੀ ਲਗਾ ਰਹੇ ਹੋ, ਕਦੇ ਉਹਨਾਂ ਰਿਸ਼ਤੇਦਾਰਾਂ ਵੱਲੋਂ ਨਹੀਂ ਗੱਲ ਇਹ ਕਹੀ ਗਈ?
ਉਧਰ ਹੀ ਉਧਰ। ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ। ਰਿਸ਼ਤੇਦਾਰਾਂ ਨੇ ਕਿਹੜਾ ਕੋਈ ਰਾਸ਼ਨ ਪਾ ਕੇ ਦੇਣਾ ਆ, ਠੀਕ ਹੈ ਨਾ? ਬਾਕੀ ਕੁਛ ਨਹੀਂ ਕਹਿੰਦੇ ਰਿਸ਼ਤੇਦਾਰ। ਹਰੀ ਮਿਰਚਾਂ ਪਾਈ ਕਰ,
ਤੁਸੀਂ ਦੇਖ ਸਕਦੇ ਹੋ ਕਿ ਬਾਈ ਜੀ ਕੋਲ ਜਿਹੜਾ ਸਮਾਂ ਉਹ ਥੋੜਾ ਘੱਟ ਹੈ ਤੇ ਕਿਉਂਕਿ ਕਸਟਮਰਾਂ ਦੀ ਜਿਹੜੀ ਇੱਥੇ ਭੀੜ ਆ ਉਹ ਕਾਫੀ ਲੱਗੀ ਹੋਈ ਆ।
ਇੱਕ ਮਿੰਟ ਦੇ
ਟੇਸਟ ਜੇਕਰ ਟੇਸਟ ਬਾਈ ਦਾ ਲਾਜਵਾਬ ਆ ਤਾਂ ਹੀ ਜਿਹੜੇ ਕਸਟਮਰ ਦੀ ਇੰਨੀ ਭੀੜ ਜਿਹੜੀ ਇੱਥੇ ਲੱਗੀ ਹੋਈ ਆ। ਤੇ ਬਹੁਤ ਸਾਰੇ ਕਸਟਮਰ ਤਾਂ ਅਜਿਹੇ ਹੋਣੇ ਨੇ ਜਿਹੜੇ ਰੈਗੂਲਰਲੀ ਇੱਥੇ ਆਉਂਦੇ ਨੇ ਤੇ ਜਿਹੜਾ ਬਾਈ ਜੀ ਦੇ ਹੱਥਾਂ ਦਾ ਜਾਦੂ ਆ ਉਹਦਾ ਜਿਹੜਾ ਟੇਸਟ ਕਰਦੇ ਨੇ।
ਕੀ ਪਾਣਾ।
ਨਾਲ ਹੀ ਕਸਟਮਰ ਵੱਲੋਂ ਜਿਹੜੀ ਆ ਉਹ ਤਾਰੀਫ ਕੀਤੀ ਜਾ ਰਹੀ ਹੈ ਕਿ ਬਹੁਤ ਜ਼ਿਆਦਾ ਜਿਹੜਾ ਲਾਜਵਾਬ ਟੇਸਟ ਆ। ਬਾਈ ਜੀ ਸਤਿ ਸ਼੍ਰੀ ਅਕਾਲ, ਡੇਲੀ ਆਉਂਦੇ ਹੋ ਤੁਸੀਂ ਇੱਥੇ?
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਆਂਦੇ ਆਂਦੇ ਰਹੀਦਾ, ਜਦੋਂ ਲੰਘਦੇ ਇੱਥੇ ਹੀ ਆਈਦਾ ਜੀ।
ਤੇ ਭਾਜੀ ਟੇਸਟ ਦੀ ਗੱਲ ਕਰੀਏ, ਟੇਸਟ ਕਿੱਦਾਂ ਦਾ?
ਟੇਸਟ ਵੀ ਬਹੁਤ ਐਂਡ, ਤਾਂ ਹੀ ਤਾਂ ਰੋਜ਼ ਆਉਂਦੇ ਆ ਜੀ।
ਭਾਜੀ ਕਿਹੜੀ ਚੀਜ਼ ਸਭ ਤੋਂ ਜ਼ਿਆਦਾ ਫੇਮਸ ਇਹਨਾਂ ਦੀ?
ਆਹ ਕੜ੍ਹੀ ਚਾਵਲ ਤੇ ਲੱਸੀ।
ਤੇ ਭਾਜੀ, ਕਿੰਨੇ ਟਾਈਮ ਤੋਂ ਤੁਸੀਂ ਇੱਥੇ ਆ ਰਹੇ ਹੋ?
ਬਹੁਤ ਟਾਈਮ ਤੋਂ ਆ ਰਿਹਾ ਮੈਂ।
ਟੇਸਟ ਦਾ ਕੋਈ ਫਰਕ ਪਿਆ ਕਦੇ ਕਿ ਉਹੀ ਜਿਹੜਾ ਸੇਮ ਪਹਿਲੀ ਵਾਰ ਟਰਾਈ ਕੀਤਾ ਜੀ?
ਨਹੀਂ ਨਹੀਂ, ਨਜ਼ਾਰਾ ਘੈਂਟ ਪੂਰੇ।
ਪੂਰਾ ਘੈਂਟ, ਜੋ ਪਹਿਲੀ ਵਾਰ ਟਰਾਈ ਕੀਤਾ ਸੇਮ ਉਹੀ ਟੇਸਟ ਹੈ।
ਹਾਂਜੀ।
ਭਾਜੀ, ਟੇਸਟ ਕਿੱਦਾਂ ਦਾ ਜੀ?
ਭਾਈ ਟੇਸਟ ਪੂਰਾ ਵਧੀਆ, ਓਕੇ ਰਿਪੋਰਟ ਆ।
ਕਿੰਨੇ ਟਾਈਮ ਤੋਂ ਆ ਰਹੇ ਹੋ ਤੁਸੀਂ ਇੱਥੇ?
ਭਾਈ ਹੋ ਗਿਆ ਸਾਨੂੰ ਤਾਂ ਸਾਲ ਹੋ ਗਿਆ।
ਅੱਛਾ, ਜੋ ਸਾਲ ਪਹਿਲਾਂ ਆਏ ਸੀ, ਟੇਸਟ ਸੇਮ ਉਹੀ ਹੈ ਕਿ ਕੋਈ ਚੇਂਜਸ?
ਨਹੀਂ, ਸਵਾਦ ਓਕੇ ਆ ਪੂਰਾ ਭਾਈ ਇਹਦਾ।
ਕੀ ਕਹਿਣਾ ਚਾਹੋਗੇ, ਮਤਲਬ ਡਿਸ਼ ਤੁਸੀਂ ਲਈ ਹੈ, ਲੋਕਾਂ ਨੂੰ ਕੀ ਕਹਿਣਾ ਚਾਹੋਗੇ, ਟਰਾਈ ਕਰਨਾ ਚਾਹੀਦਾ?
ਹਾਂਜੀ, ਟਰਾਈ ਕਰਨੀ ਚਾਹੀਦੀ ਹੈ, ਭਾਈ ਕੋਲ ਆਉਣਾ ਚਾਹੀਦਾ ਜੀ ਸਭ ਨੂੰ। ਇਹ ਕਹਿੰਦਾ ਖਾਣਾ ਚਾਹੀਦਾ ਭਾਈ ਦਾ ਕੜੀ ਚੌਲ।
ਕਹਿੰਦੇ ਨੇ ਕਿ ਰਤਨ ਜੀ ਦੇ ਹੱਥਾਂ ਦੇ ਵਿੱਚ ਜਾਦੂ ਹੈ, ਕੀ ਗੱਲ ਸੱਚੀ ਹੈ?
ਹਾਂਜੀ, ਸਹੀ ਹੈ ਭਾਈ, ਸਹੀ ਗੱਲ ਹੈ।
ਰਤਨ ਜੀ, ਤੁਸੀਂ ਇੰਨੀਆਂ ਸਾਰੀਆਂ ਜਿਹੜੀਆਂ ਆਈਟਮ ਤਿਆਰ ਕਰਦੇ ਹੋ, ਲੋਕਾਂ ਦੀ ਫੇਵਰੇਟ ਆਈਟਮ ਕਿਹੜੀ ਹੈ?
ਜ਼ਿਆਦਾ ਸਰ ਰਾਜਮਾ ਤੇ ਕੜ੍ਹੀ ਹੈ ਜ਼ਿਆਦਾ।
ਰਾਜਮਾ ਤੇ ਕੜੀ। ਅੱਛਾ, ਜਿਹੜੇ ਮਸਾਲੇ ਟੇਸਟ ਲਈ ਤੁਸੀਂ ਯੂਜ਼ ਕਰਦੇ ਹੋ, ਤੁਸੀਂ ਆਪਣੇ ਵੱਲੋਂ ਤਿਆਰ ਕਰਦੇ ਹੋ ਜਾਂ ਕੋਈ ਸਪੈਸ਼ਲ ਇਹਨੂੰ ਲੈ ਕੇ ਆਉਣੇ ਕਿਤੋਂ?
ਇੱਕ ਮਸਾਲਾ ਸਰ ਆਪਣੇ ਵੱਲੋਂ ਤਿਆਰ ਕਰੀਦਾ ਜੋ ਸਾਰਿਆਂ 'ਚ ਪੈਂਦਾ, ਬਾਕੀ ਕਾਮਨ ਮਸਾਲੇ ਜਿਹੜੇ ਪੈਂਦੇ ਆ। ਇੱਕ ਮਸਾਲਾ ਜਿਹੜਾ ਘਰੇ ਤਿਆਰ ਕਰੀਦਾ, ਉਹ ਮਤਲਬ ਘਰ ਪੀਸ ਕੇ, ਦੋ ਤਿੰਨ ਚੀਜ਼ਾਂ ਹੈਗੀਆਂ ਨੇ, ਮੈਂ ਦੱਸੂਗਾ ਫਿਰ ਕਦੇ।
ਰਤਨ ਜੀ, ਇੱਕ ਗੱਲ ਹੋਰ ਕਰਦੇ, ਜਿੱਦਾਂ ਤੁਸੀਂ ਸਟਾਰਟਿੰਗ ਕੀਤੀ ਸੀ ਕੰਮ ਦੀ, ਤਾਂ ਉਦੋਂ ਜਿਹੜਾ ਟੇਸਟ, ਕਿਉਂਕਿ ਕੋਈ ਬੰਦਾ ਕੰਮ ਦੀ ਸਟਾਰਟਿੰਗ ਕਰਦਾ ਹੁੰਦਾ, ਟੇਸਟ ਜਿਹੜਾ ਬਹੁਤ ਵਧੀਆ ਦੇਣ ਦੀ ਕੋਸ਼ਿਸ਼ ਕਰਦਾ, ਤੇ ਅੱਜ ਤੁਹਾਨੂੰ 5 ਸਾਲ ਦੇ ਕਰੀਬ ਹੋ ਗਿਆ, ਤੁਹਾਡੇ ਇੱਕ ਵਧੀਆ ਨਾਮ ਬਣ ਚੁੱਕਿਆ, ਤੁਹਾਡੇ ਕੋਲ ਵਧੀਆ ਇੱਕ ਕਸਟਮਰ ਜਿਹੜੇ ਬਣ ਚੁੱਕੇ ਆ, ਤੇ ਹੁਣ ਕਦੇ ਮਨ ਦੇ ਵਿੱਚ ਲਾਲਚ ਨਹੀਂ ਆਇਆ ਵੀ ਜਿਹੜੇ ਪਹਿਲਾਂ ਆਪਾਂ ਚੀਜ਼ ਵਧੀਆ ਦਿੰਦੇ ਸੀ, ਹੁਣ ਥੋੜੀ ਕੁਆਲਿਟੀ ਡਾਊਨ ਕਰ ਦਈਏ?
ਹਾਂਜੀ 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 ਹਾਂਜੀ। ਭਾਈ ਡਾਊਨ ਕਰਾਂਗੇ ਤਾਂ ਆਪਣੇ ਨੁਕਸਾਨ ਆ, ਤੁਸੀਂ ਵੱਧ ਤੋਂ ਹਫਤਾ ਜਾਂ ਮਹੀਨਾ ਹੋਰ ਟਿਕੋਗੇ। ਜੇ ਆਪਾਂ ਉਹੀ ਕੁਆਲਿਟੀ ਮੇਨਟੇਨ ਰੱਖਾਂਗੇ ਤਾਂ ਤੁਸੀਂ ਲੌਂਗ ਟਾਈਮ ਕੰਮ ਕਰ ਸਕਦੇ ਹੋ।
ਕੁਆਲਿਟੀ 'ਚ ਕੋਈ ਕੰਪਰੋਮਾਈਜ਼ ਨਹੀਂ ਹੈ।
ਨਾ ਨਾ, ਮਤਲਬ ਹੀ ਨਹੀਂ ਜੀ, ਮਤਲਬ ਹੀ ਨਹੀਂ।
ਤੇ ਰਤਨ ਜੀ, ਆਪਣਾ ਐਡਰੈਸ ਦੱਸ ਦਿਓ ਤਾਂ ਜੋ ਸਾਡੇ ਕਸਟਮਰ ਨੇ, ਸਾਡੇ ਵਿਊਅਰ ਨੇ ਤੁਹਾਡੇ ਕੋਲ ਆ ਕੇ ਜਿਹੜਾ ਤੁਹਾਡੇ ਖਾਣ ਦਾ ਟੇਸਟ ਕਰ ਲੈਣ।
ਸਰ ਐਡਰੈਸ ਆਪਣਾ ਸਰ ਕਚਹਿਰੀ ਦੀ ਬੈਕ ਸਾਈਡ ਜਿਹੜਾ ਰਸਤਾ ਜਾਂਦਾ ਹੈ ਕੋਚਨ ਮਾਰਕੀਟ ਨੂੰ, ਜੇ ਆਪਾਂ ਉੱਧਰੋਂ ਆਈਏ ਫਿਰੋਜ਼ਖਾਂ ਦੀ ਮਾਰਕੀਟ ਤੋਂ ਤਾਂ ਸਵਾਨੀ ਮੋਟਰਸ ਤੋਂ ਆਪਾਂ ਲੈਫਟ ਮੁੜਦੇ ਆ ਨਾ, ਸਿੱਧਾ ਮੇਰਾ ਇੱਧਰ ਸਟਾਲ ਲੱਗਿਆ ਹੋਊਗਾ, ਜਿਹੜਾ ਆਪਾਂ ਰਸਤਾ ਜਾਂਦਾ ਕੋਚਨ ਮਾਰਕੀਟ ਨੂੰ। ਤੇ ਇਹਦੀ ਨਿਸ਼ਾਨੀ ਹੈ ਕਿ ਕੋਰਟ ਬੈਕ ਉਹਦਾ ਕੋਰਟ ਸਾਈਡ ਦਾ ਗੇਟ ਪਿਛਲਾ ਬੰਦ ਹੈ, ਉਹਦੇ ਸਾਹਮਣੇ ਮੈਂ ਖੜਾ।
ਤੇ ਰਤਨ ਜੀ, ਟਾਈਮਿੰਗ ਕੀ ਹੈ ਆਪਣੀ? ਟਾਈਮਿੰਗ ਦੀ ਗੱਲ ਕਰ ਲਈਏ, ਕਿੰਨੇ ਵਜੇ ਤੋਂ ਕਿੰਨੇ?
ਟਾਈਮਿੰਗ ਸਰ ਸਵੇਰ 11, 11:30 ਵਜੇ ਸਟਾਰਟ ਹੋ ਜਾਂਦਾ ਤਕਰੀਬਨ, ਤੇ ਸ਼ਾਮੀ ਉਹ 5, 5:30 ਤੱਕ।
ਤੇ ਆਫ ਵੀ ਹੁੰਦਾ ਜੀ ਕਿਸ ਦਿਨ ਤੁਸੀਂ ਨਹੀਂ ਆਉਂਦੇ?
ਆਫ ਹਾਂਜੀ, ਜਿਵੇਂ ਬੈਂਕਿੰਗਸ ਟਾਈਮ ਹੈ ਨਾ, ਸੈਟਰਡੇ ਸੈਕਿੰਡ ਬੰਦ ਹੁੰਦਾ, ਇੱਕ ਫੋਰਥ ਬੰਦ ਹੁੰਦਾ, ਉਦਾਂ ਹੀ ਕੋਰਟਸ ਬੰਦ ਹੁੰਦੀਆਂ ਨੇ, ਫਿਰ ਆਪਾਂ ਉਸ ਦਿਨ ਆਈਦਾ ਨਹੀਂ। ਇੱਕ ਸੰਡੇ ਤੇ ਇੱਕ ਸੈਟਰਡੇ, 2 ਦਿਨ।
ਤੋ ਰਤਨ ਜੀ, ਸਾਡੇ ਲਈ ਅੱਜ ਕਿਹੜੀ ਚੀਜ਼ ਤਿਆਰ ਕਰ ਰਹੇ ਹੋ ਸਪੈਸ਼ਲ, ਤੁਹਾਡੀ ਕੀ ਹੈ
ਇਹ ਵੈਸੇ ਤਾਂ ਆਪਣੀ ਸਪੈਸ਼ਲ ਰਾਜਮਾ ਤੇ ਕੜ੍ਹੀ ਹੈ, ਕਈ ਛੋਲੇ ਵੀ ਪਸੰਦ ਕਰਦੇ ਨੇ, ਬਾਕੀ ਜੋ ਤੁਸੀਂ ਖਾਣਾ ਚਾਹੋ।
ਜੋ ਸਭ ਤੋਂ ਫੇਮਸ ਤੁਹਾਡੀ ਆਈਟਮ ਆ? ਇੱਕ ਵਾਰ ਜਿਹੜੀ ਟਰਾਈ ਜ਼ਰੂਰ ਕਰੋ ਤਾਂ ਕਿ ਅਸੀਂ ਵੀ ਲੋਕਾਂ ਨੂੰ ਦੱਸੀਏ ਕਿ ਜਿਹੜਾ ਟੇਸਟ ਆ ਉਹ ਕਿੱਦਾਂ ਦਾ, ਕਿਉਂਕਿ ਲੋਕ ਆਡੀਅੰਸ ਕਹਿੰਦੀ ਹੈ ਕਿ ਸਿਰਫ ਗੱਲਾਂ ਹੀ ਨੇ।
ਹਾਂਜੀ ਹਾਂਜੀ, ਜ਼ਰੂਰ ਆ ਜਾਓ।
ਲਾਈਵ ਉਹਨਾਂ ਨੂੰ ਦਿਖਾਵਾਂਗੇ ਰਤਨ ਜੀ ਦਾ ਜਿਹੜਾ ਟੇਸਟ ਹੈ, ਜਿਹੜੇ ਰਤਨ ਜੀ ਦੇ ਹੱਥਾਂ ਨਾਲ ਜਾਦੂ ਦੀਆਂ ਗੱਲਾਂ ਹੁੰਦੀਆਂ ਕਿ ਵਾਕਈ ਉਹ ਜਾਦੂ ਹੈ।
ਹਾਂਜੀ ਹਾਂਜੀ
ਸੋ ਕਿਹੜੀ ਪਲੇਟ ਵਿੱਚ ਲਗਾ ਰਹੇ ਹੋ, ਨਾਲ ਨਾਲ ਸਾਨੂੰ ਦਿਖਾਓ ਜ਼ਰੂਰ ਕਿ ਕਸਟਮਰ ਨੂੰ ਕਿੱਦਾਂ ਜਿਹੜੀ ਪਲੇਟ ਹੈ ਉਹ ਲੱਗਦੀ ਹੈ।
ਹਾਂਜੀ ਹਾਂਜੀ ਮੈਂ
ਜਿਹੜੀ ਸਭ ਤੋਂ ਜਿਹੜੀ ਫੇਮਸ ਆਪਣੀ ਉਹ ਕੜ੍ਹੀ ਹੈ, ਕੜ੍ਹੀ ਵੀ ਜਿਹੜੀ ਆਪਾਂ ਘਰੇ ਤਿਆਰ ਕਰਦੇ ਹਾਂ।
ਹਾਂਜੀ ਕੜ੍ਹੀ, ਹਾਂਜੀ ਹਾਂਜੀ, ਸਭ ਕੁਝ ਘਰੇ ਤਿਆਰ ਹੁੰਦਾ, ਕਿਉਂਕਿ ਇੱਥੇ ਆਪਾਂ ਤਿਆਰ ਕਰ ਨਹੀਂ ਸਕਦੇ, ਇੰਨੀ ਜਗ੍ਹਾ ਵੀ ਹੈ ਨਹੀਂ ਤੇ ਇਕਵਿਪਮੈਂਟਸ ਵੀ ਹੈ ਨਹੀਂ ਗੇ। ਫਿਰ ਆਪਾਂ ਘਰੋਂ ਤਿਆਰ ਕਰਕੇ ਇੱਥੇ ਆ ਕੇ ਸੈਲ ਆਊਟ ਕਰ ਲੈਂਦੇ ਹਾਂ।
ਤੇ ਭਾਈ, ਜਿਹੜੀ ਕੜ੍ਹੀ ਦੇ ਵਿੱਚ ਤੁਸੀਂ ਪਕੌੜੇ ਪਾਉਣੇ ਹੋ, ਮੈਂ ਦੇਖਿਆ ਸਾਈਜ਼ ਉਹਨਾਂ ਦਾ ਕਾਫੀ ਬੜਾ ਬੜਾ, ਤੇ ਉਹ ਜਿਹੜਾ ਸਾਈਜ਼ ਆ ਉਹ ਵੀ ਘਰੇ, ਪਕੌੜੇ ਵੀ ਘਰੇ ਤਿਆਰ ਕਰਦੇ ਹੋ?
ਹੂੰ ਹਾਂਜੀ, ਘਰੇ ਪਕੌੜੇ।
ਨਾਲ ਨਾਲ ਪਾ ਦਿਓ ਜੀ।
ਜਿਹੜੇ ਕੜ੍ਹੀ ਦੇ ਵਿੱਚ ਪਕੌੜੇ ਆ, ਤੁਸੀਂ ਉਹ ਵੀ ਘਰ ਤਿਆਰ ਕਰਦੇ ਹੋ?
ਹਾਂਜੀ ਹਾਂਜੀ। ਹੁਣ
ਇਹ ਭਾਜੀ ਕੋਫਤੇ ਹੁੰਦੇ ਆ ਜਾਂ ਕੋਈ ਸਪੈਸ਼ਲ ਪਕੌੜੇ ਬਣਾਉਣੇ ਹੋ?
ਇਹ ਭਾਜੀ ਪਾਲਕ, ਪਿਆਜ਼, ਆਲੂ, ਮਿਰਚਾਂ, ਇਹ ਸਾਰਾ ਮਿਕਸ ਕਰਕੇ ਨਾਲ ਵੇਸਣ ਵਧੀਆ ਪਾ ਕੇ ਤੇ ਪਕੌੜੇ ਤਿਆਰ ਕੀਤੇ ਜਾਂਦੇ।
ਇਹਨਾਂ ਨੂੰ ਭਾਜੀ ਫਿਰ ਟਾਈਮ ਤਾਂ ਬਹੁਤ ਲੱਗ ਜਾਂਦਾ ਉਹ ਸਾਰੀ ਚੀਜ਼ ਬਣਾਉਣ ਤੇ।
ਹਾਂਜੀ, ਹੁਣ ਤਾਂ ਹੀ ਦੱਸਿਆ ਨਾ ਕਿ ਸਵੇਰੇ 5-6 ਵਜੇ ਉੱਠੀਦਾ ਤੇ ਘੱਟੋ ਘੱਟ ਨਹੀਂ 4 ਘੰਟੇ ਲੱਗ ਜਾਂਦੇ ਆ। 4 ਘੰਟੇ ਸਮਾਨ ਰੈਡੀ ਕਰ।
4 ਘੰਟੇ ਮੰਨ ਲਓ ਸਮਾਨ ਰੈਡੀ ਕਰਨ ਤੇ ਲੱਗ ਜਾਂਦੇ ਆ। ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਸਾਡੇ ਲਈ ਪਲੇਟ ਹੈ ਉਹ ਸੱਜ ਕੇ ਤਿਆਰ ਹੈ ਤੇ ਰਾਈਸ ਦੀ ਗੱਲ ਕਰ ਲਈਏ ਤਾਂ ਲਾਜਵਾਬ ਖਿਲਰੇ ਖਿਲਰੇ ਬਿਲਕੁਲ ਰਾਈਸ ਨੇ, ਕੋਈ ਜੁੜੇ ਹੋਏ ਨਹੀਂ ਹੈ, ਬਿਲਕੁਲ ਖਿਲਰੇ ਖਿਲਰੇ ਰਾਈਸ ਨੇ ਤੇ ਨਾਲ ਕੜ੍ਹੀ, ਲਾਜਵਾਬ ਕੜ੍ਹੀ ਦੇਖਣ ਦੇ ਵਿੱਚ ਕਿੰਨੀ ਖੂਬਸੂਰਤ ਲੱਗ ਰਹੀ ਹੈ ਤੇ ਨਾਲ ਹੀ ਜਿਹੜੇ ਪਕੌੜੇ ਨੇ ਵਿੱਚ ਪਾਲਕ ਦੇ ਪਕੌੜੇ ਨੇ ਤੇ ਤੁਸੀਂ ਦੇਖ ਸਕਦੇ ਹੋ ਉਸ ਤੋਂ ਬਾਅਦ ਪਿਆਜ਼ ਤੇ ਜਿਹੜੀ ਗ੍ਰੀਨ ਸੌਸ ਹੈ, ਨਾਲ ਗ੍ਰੀਨ ਚਟਨੀ ਭਾਜੀ ਵੱਲੋਂ ਜਿਹੜੀ ਪਾਈ ਗਈ ਹੈ। ਲਾਜਵਾਬ ਟੇਸਟ ਕਰਕੇ ਤੁਹਾਨੂੰ ਅਸੀਂ ਦੱਸਦੇ ਹਾਂ ਕਿ ਜਿਹੜਾ ਟੇਸਟ ਹੈ ਉਹ ਕਿੱਦਾਂ ਦਾ ਇਹਦਾ ਟੇਸਟ ਹੈ। ਤੇ ਨਾਲ ਹੀ ਜਿਹੜੀ ਹੈ ਲੱਸੀ, ਬਾਈ ਜੀ ਵੱਲੋਂ ਲੱਸੀ ਵੀ ਜ਼ਰੂਰ ਟਰਾਈ ਕਰਾਂਗੇ ਕਿ ਲੱਸੀ ਦਾ ਜਿਹੜਾ ਟੇਸਟ ਹੈ ਉਹ ਕੀ ਹੈ। ਤੁਸੀਂ ਦੇਖ ਸਕਦੇ ਹੋ ਸਾਡੀ ਪਲੇਟ ਜਿਹੜੀ ਲੱਗ ਕੇ ਉਹ ਤਿਆਰ ਹੋ ਚੁੱਕੀ ਹੈ ਤੇ ਕੜ੍ਹੀ ਦਾ ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਜਿਹੜਾ ਕਲਰ ਹੈ ਤੇ ਨਾਲ ਰਾਜਮਾ ਅਸੀਂ ਲਏ ਹੈ ਤੇ ਇਹ ਚਾਟੀ ਦੀ ਲੱਸੀ ਹੈ ਜੋ ਬਾਈ ਜੀ ਵੱਲੋਂ ਪੂਰਾ ਦੁੱਧ ਨੂੰ ਕਾੜ ਕੇ ਜਿਹੜੀ ਘਰ ਆਪਣੇ ਤਿਆਰ ਕੀਤੀ ਜਾਂਦੀ ਆ। ਥਿਕਨੈਸ ਦੇਖ ਸਕਦੇ ਹੋ ਕਿੰਨੀ ਗਾੜ੍ਹੀ ਜਿਹੜੀ ਉਹ ਲੱਸੀ ਹੈ। ਤੇ ਜੇਕਰ ਤੁਸੀਂ ਵੀ ਕਚਹਿਰੀ ਆਉਂਦੇ ਹੋ, ਇੱਕ ਵਾਰ ਟੇਸਟ ਤੁਸੀਂ ਜ਼ਰੂਰ ਕਰੋ। ਰਤਨ ਜੀ ਦੀ ਇਹ ਮਸ਼ਹੂਰ ਜਿਹੜਾ ਉਹ ਸਟਾਲ ਹੈ, ਇੱਥੇ ਲੱਗਦੀ ਹੈ ਤੇ ਆ ਕੇ ਤੁਸੀਂ ਟਰਾਈ ਜਿਹੜਾ ਜ਼ਰੂਰ ਕਰ ਸਕਦੇ ਆ।